ਹਾਂਜੀ ਸਰ, ਅੱਜ ਆਹ ਨਾਕਾ ਲਾਇਆ ਮੇਹਲੀ ਬਾਈਪਾਸ ਤੇ, ਕਿਸ ਸੰਬੰਧੀ ਲਾਇਆ ਜੀ?
ਇਹ ਨਾਕਾ ਅਸੀਂ ਅੱਜ ਮਾਨਯੋਗ ਐਸਐਸਪੀ ਸਾਹਿਬ sbsnagar ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਨੁਸਾਰ ਅਸੀਂ ਥਾਣਾ ਬਹਿਰਾਮ ਦੀ ਫੋਰਸ ਅਤੇ ਇੰਚਾਰਜ ਚੌਂਕੀ ਮਹਿਲੀ ਦੀ ਟੀਮ ਦੇ ਨਾਲ ਅਸੀਂ ਕੰਬਾਈਨਡ ਨਾਕਾਬੰਦੀ ਕੀਤੀ ਹੈ। ਸਾਡਾ ਮੇਨ ਪਰਪਸ ਇਹੀ ਹੈ ਵੀ ਅਸੀਂ ਜਿਹੜੇ ਕੋਈ ਨਸ਼ਾ ਨਾ ਟਰਾਂਸਫਰ ਟਰਾਂਸਪੋਰਟ ਹੋਵੇ ਔਰ ਰੂਲ ਰੈਗੂਲੇਸ਼ਨ ਫੋਲੋ ਕਰਨ ਲੋਕ ਤੇ ਪਬਲਿਕ ਆਪਣੇ ਆਪ ਨੂੰ ਸੁਰੱਖਿਆ ਮਹਿਸੂਸ ਕਰੇ ਔਰ ਮਾੜੇ ਅਨਸਰਾਂ ਨੂੰ ਅਸੀਂ ਅ, ਠੱਲ ਪਾਉਣ ਦੀ ਜਿਹੜੀ ਸਾਡੀ ਹੈਗੀ ਹੈ ਕੋਸ਼ਿਸ਼।
ਇਸ ਨਾਕੇ ਦੌਰਾਨ ਸਰ ਕੋਈ ਮੋਟਰਸਾਈਕਲ ਜਾਂ ਗੱਡੀ ਤੁਸੀਂ ਬੰਦ ਵੀ ਕੀਤੀ ਹੈ ਜੀ?
ਅਸੀਂ ਮੋਟਰਸਾਈਕਲ ਇੰਪਾਊਂਡ ਕੀਤਾ ਜੀ, ਜਾਂ ਬਿਲਕੁਲ ਕੋਈ ਉਹਦਾ ਡਾਕੂਮੈਂਟਸ ਨਹੀਂ ਸੀ ਔਰ ਉਹਦੀ ਨੰਬਰ ਪਲੇਟ ਐਕੂਰੇਟ ਨਹੀਂ ਸੀਗੀ, ਨਾ ਕੋਈ ਹੈਲਮਟ, ਕਿਸੇ ਵੀ ਤਰ੍ਹਾਂ ਦਾ ਕੋਈ ਡਾਕੂਮੈਂਟ ਨਹੀਂ ਸੀ। ਅਸੀਂ ਉਹਨੂੰ ਇੰਪਾਊਂਡ ਕਰਤਾ ਜੀ।
ਸਰ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਨ੍ਹਾਂ ਦੇ ਕਾਗਜ਼ ਪੱਤਰ ਪੂਰੇ ਨਹੀਂ ਹੈਗੇ?
ਪਬਲਿਕ ਨੂੰ ਔਰ ਲੋਕਾਂ ਨੂੰ ਔਰ ਨੌਜਵਾਨਾਂ ਨੂੰ ਅਸੀਂ ਇਹੀ ਮੈਸੇਜ ਹੈ ਪੁਲਿਸ ਵੱਲੋਂ, ਸਾਡੇ ਵੱਲੋਂ ਵੀ ਤੁਸੀਂ ਆਪਣੇ ਜਿੰਨ- ਅਗਰ ਤੁਸੀਂ ਵਹੀਕਲ ਚਲਾਉਂਦੇ ਹੋ ਤਾਂ ਉਹਦੇ ਅਗਰ ਤੁਸੀਂ ਡਾਕੂਮੈਂਟਸ ਨਹੀਂ ਇਕੱਠੇ ਰੱਖ ਸਕਦੇ ਤਾਂ ਉਹਨਾਂ ਦੀ ਨਕਲ ਤੁਸੀਂ ਇੱਕ ਡਿਜੀ ਲੋਕਰ ਐਪ ਆਉਂਦੀ ਹੈ ਮੋਬਾਈਲ ਦੇ ਵਿੱਚ, ਤੁਸੀਂ ਘੱਟੋ ਘੱਟ ਉਹਦੇ ਵਿੱਚ ਸੇਵ ਰੱਖ ਸਕਦੇ ਹੋ। ਮਤਲਬ ਕੋਈ ਪ੍ਰੂਫ ਤਾਂ ਹੋਵੇ ਤੁਹਾਡੇ ਕੋਲ। ਜੇ ਬਿਲਕੁਲ ਹੀ ਕੋਈ ਡਾਕੂਮੈਂਟਸ ਨਹੀਂ ਜਾਂ ਪ੍ਰੂਫ ਨਹੀਂ ਹੈ ਤਾਂ ਫਿਰ ਇਸ ਨੂੰ ਰੂਲ ਤਾਂ ਰੂਲ ਹੈ, ਫੋਲੋ ਤਾਂ ਕਰਨਾ ਪੈਂਦਾ।
ਸਰ, ਕਿੰਨੀਆਂ ਕੁ ਗੱਡੀਆਂ ਚੈੱਕ ਕਰ ਲਈਆਂ ਜੀ?
ਅਸੀਂ ਤਕਰੀਬਨ ਹੁਣ ਤੱਕ ਤਾਂ ਅਸੀਂ ਪੱਚੀ ਤੀਹ ਗੱਡੀਆਂ ਕਰ ਲਈਆਂ, ਹੁਣ ਵੀ ਨਾਕਾ ਸ਼ੁਰੂ ਹੋਇਆ ਸਵੇਰੇ ਤੇ ਅਸੀਂ ਕੰਟੀਨਿਊ।
ਸਰ, ਚਲਾਨ ਕਿੰਨੇ ਕੱਟੇ ਗਏ ਆ ਜੀ ਹੁਣ ਤੱਕ?
ਚਲਾਨ ਅਸੀਂ ਸੱਤ ਅੱਠ ਕੱਟਤੇ ਜੀ, ਹਲੇ ਹੋਰ ਕੰਟੀਨਿਊ ਚੱਲ ਰਿਹਾ।
ਠੀਕ ਹੈ।